ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਮ ਕਰਕੇ ਲੋਕਾਂ ਦੇ ਦਿਮਾਗ ਵਿੱਚ ਕਈ ਸਵਾਲ ਆਉਂਦੇ ਰਹਿੰਦੇ ਹਨ ਕਿ ਜੇ ਰੱਬ ਐਦਾਂ ਕਰਦਾ ਕਿੰਨਾ ਵਧੀਆ ਹੁੰਦਾ, ਜੇ ਰੱਬ ਬੰਦੇ ਨੂੰ ਆਪਣੇ ਪਿਛਲੇ ਜਨਮਾਂ ਦਾ ਗਿਆਨ ਦੇ ਦਿੰਦਾ, ਬੰਦੇ ਨੂੰ ਕਿੰਨਾ ਕੁਝ ਪਤਾ ਲੱਗਦਾ, ਮੈਂ ਪਿਛਲੇ ਜਨਮਾਂ ਵਿੱਚ ਕਿੱਥੇ ਜੰਮਿਆ ਸੀ। ਪਰ ਰੱਬ ਜੋ ਕਰਦਾ ਠੀਕ ਕਰਦਾ। ਜੇ ਰੱਬ ਤੈਨੂੰ ਇਹ ਸੋਝੀ ਦੇ ਦਿੰਦਾ ਤੂੰ ਪਿਛਲੇ ਜਨਮਾਂ ਵਿੱਚ ਕਿੱਥੇ ਜੰਮਿਆ ਸੀ, ਸੋਚ ਤੇਰਾ ਕੀ ਹਾਲ ਹੁੰਦਾ। ਤੈਨੂੰ ਅਜਿਹੇ ਇਸ ਹੀ ਜਨਮ ਬਾਰੇ ਪਤਾ ਹੈ ਕਿ ਮੇਰਾ ਪਰਿਵਾਰ, ਮੇਰੇ ਧੀਆਂ ਪੁੱਤਰ, ਮੇਰਾ ਘਰ ਕਿਹੜਾ ਹੈ, ਤੇ ਤੂੰ ਆਖਰੀ ਸਾਹਾਂ ਤੱਕ ਆਪਣੇ ਪਰਿਵਾਰ ਵਾਸਤੇ ਮਰਨ ਤੱਕ ਜਾਂਦਾ ਕਿ ਕਿਤੇ ਮੇਰਾ ਪਰਿਵਾਰ ਭੁੱਖਾ ਨਾ ਮਰ ਜੇ। ਕਿਸੇ ਨਾਲ ਕਿਸੇ ਨਾਲ ਧੋਖਾ ਕਰਕੇ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਦੂਸਰਾ ਸਵਾਲ ਲੋਕਾਂ ਦਾ ਹੁੰਦਾ ਹੈ, ਅਸੀਂ ਮਰੀਏ ਨਾ, ਅਸੀਂ ਜਿਉਂਦੇ ਰਹੀਏ। ਇਸ ਕਰਕੇ ਲੋਕ ਕਈ ਤਰ੍ਹਾਂ ਦੇ ਪਾਪੜ ਵੇਲਦੇ ਹਨ। ਹਰਨਾਕਸ਼ ਵਰਗਿਆਂ ਨੇ ਬੰਦਗੀ ਕਰਕੇ ਕਈ ਵਰ ਲਏ ਸਨ ਕਿ ਮੈਂ ਮਰਾਂ ਨਾ, ਪਰ ਮੌਤ ਵੀ ਰੱਬ ਦੀ ਇੱਕ ਦਾਤ ਹੈ, ਪਰ ਸਾਨੂੰ ਚੰਗੀ ਨਹੀਂ ਲੱਗਦੀ। ਇਸ ਨਾਲ ਰਲਦੀ ਇੱਕ ਸਾਖੀ ਆਪ ਨਾਲ ਸਾਂਝੀ ਕਰਨ ਲੱਗਾ ਜੀ। ਗੁਰੂ ਨਾਨਕ ਸਾਹਿਬ ਜੀ ਜਦੋਂ ਉਦਾਸੀਆਂ ਤੋਂ ਵਿਹਲੇ ਹੋ ਕੇ ਕਰਤਾਰਪੁਰ ਸਾਹਿਬ, ਜੋ ਪਾਕਿਸਤਾਨ ਵਿੱਚ ਹੈ, ਨਗਰ ਵਸਾਉਣ ਵਾਸਤੇ ਵਿਚਾਰ ਬਣਾਇਆ। ਉਹਨਾਂ ਵਿੱਚੋਂ ਇੱਕ ਭਾਈ ਦੋਦਾ ਜੀ ਸਨ। ਉਹਨਾਂ ਨੇ ਕਰਤਾਰਪੁਰ ਨਗਰ ਵਸਾਉਣ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਹੁਤ ਮਦਦ ਕੀਤੀ। ਗੁਰੂ ਨਾਨਕ ਸਾਹਿਬ ਜੀ ਖੁਸ਼ ਹੋ ਕੇ ਕਹਿੰਦੇ, ਦੋਦਿਆ ਕੁਝ ਮੰਗ ਲੈ, ਅਸੀਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹੋਏ ਹਾਂ। ਦੇਖੋ ਦੋਦੇ ਨੇ ਕੀ ਮੰਗਿਆ। ਕਹਿੰਦਾ, ਸੱਚੇ ਪਾਤਸ਼ਾਹ, ਮੇਰੇ ਪੰਜ ਪੁੱਤਰ ਹਨ, ਮੈਂ ਚਾਹੁੰਦਾ ਅਗਲੇ ਇਹਨਾਂ ਪੰਜਾਂ ਪੁੱਤਰਾਂ ਦੇ ਵੀ ਪੰਜ ਪੰਜ ਪੁੱਤ ਹੋਵਣ। ਗੁਰੂ ਜੀ ਕਹਿੰਦੇ, ਠੀਕ ਹੈ ਦੋਦਿਆ, ਹੋ ਜਾਣਗੇ, ਕੁਝ ਹੋਰ ਮੰਗ ਲੈ। ਦੋਦਾ ਦੋਦਾ ਕਹਿੰਦਾ, ਅੱਗੇ ਉਹਨਾਂ ਪੰਜੀ ਪੁੱਤ ਫੇਰ ਪੰਜ ਪੰਜ ਪੁੱਤ ਹੋਵਣ ਪੋਤਿਆਂ ਦੇ। ਗੁਰੂ ਜੀ ਕਹਿੰਦੇ, ਠੀਕ ਹੈ ਦੋਦਿਆ, ਹੋ ਜਾਵਣਗੇ, ਕੁਝ ਹੋਰ ਮੰਗ ਲੈ। ਦੋਦਾ ਕਹਿੰਦਾ, ਮੈਨੂੰ ਮੌਤ ਨਾ ਆਵੇ ਤੇ ਮੈਂ ਆਪਣਾ ਵਾਧਾ ਫੁੱਲਦਾ ਪਰਿਵਾਰ ਵੇਖਾਂ। ਗੁਰੂ ਜੀ ਕਹਿੰਦੇ, ਮੌਤ ਤਾਂ ਅਟਲ ਸੱਚਾਈ ਹੈ, ਇਹ ਤੇ ਵਾਹਿਗੁਰੂ ਜੀ ਦਾ ਕਾਨੂੰਨ ਹੈ, ਇਹ ਤੇ ਆ ਕੇ ਹੀ ਰਹੇਗੀ। ਦੋਦਾ ਕਹਿੰਦਾ, ਤੁਸੀਂ ਮੈਨੂੰ ਵਚਨ ਦਿੱਤਾ ਸੀ ਜੋ ਮੰਗੋਗੇ ਉਹ ਹੀ ਮਿਲੇਗਾ। ਗੁਰੂ ਜੀ ਕਹਿੰਦੇ, ਠੀਕ ਹੈ ਫਿਰ ਦੋਦਿਆ, ਤੈਨੂੰ ਮੌਤ ਨਹੀਂ ਆਵੇਗੀ, ਪਰ ਸਾਡਾ ਸਿੱਖ ਹੋਣ ਦੇ ਨਾਤੇ ਅਸੀਂ ਤੈਨੂੰ ਇਹ ਵਚਨ ਵੀ ਦਿੰਦੇ ਹਾਂ ਕਿ ਜੇ ਤੇਰਾ ਦਿਲ ਕਰੇ ਮਰਨ ਨੂੰ, ਤੂੰ ਸਾਡੇ ਦਰਸ਼ਨ ਕਰਕੇ ਸਾਨੂੰ ਬੇਨਤੀ ਕਰਕੇ ਮਰ ਸਕਦਾ ਹੈ।
ਭਾਈ ਦੋਦਾ ਬਹੁਤ ਖੁਸ਼ ਹੋਇਆ। ਸਮਾਂ ਲੰਘਦਾ ਗਿਆ। ਜਦੋਂ ਪੋਤ ਨੋਹਾਂ ਨੋਹਾਂ ਸੱਸਾਂ ਬਣੀਆਂ, ਪੜਪੋਤ ਨੋਹਾਂ ਆਈਆਂ। ਉਧਰ ਭਾਈ ਦੋਦੇ ਦੇ ਕੇਸ ਚਿੱਟੇ ਹੋਏ ਸਨ ਤੇ ਅੱਖਾਂ ਦੇ ਭਰਵੱਟੇ ਦੋ ਦੋ ਗਿੱਠਾਂ ਵੱਧ ਗਏ ਸਨ। ਇੱਕ ਪੜਪੋਤ ਨੂੰਹ ਨੇ ਆਪਣੀ ਸੱਸ ਨੂੰ ਪੁੱਛਿਆ, ਇਹ ਕੌਣ ਹੈ? ਤਾਂ ਸੱਸ ਨੇ ਆਖਿਆ, ਪਤਾ ਨਹੀਂ ਕੌਣ ਆ, ਜਦੋਂ ਮੈਂ ਵੀ ਵਿਆਹ ਕੇ ਆਈ ਸੀ ਐਦਾਂ ਹੀ ਪਿਆ ਸੀ ਮੰਜੇ ਤੇ। ਇਹ ਗੱਲ ਜਦੋਂ ਭਾਈ ਦੋਦੇ ਦੇ ਕੰਨਾਂ ਵਿੱਚ ਪਈ ਤਾਂ ਬਹੁਤ ਦੁਖੀ ਹੋਇਆ ਤੇ ਸੋਚਣ ਲੱਗਾ, ਐਨੀ ਬੇਕਦਰੀ ਹੋ ਗਈ ਮੇਰੀ। ਧੰਨ ਗੁਰੂ ਸਤਿਗੁਰੂ ਨਾਨਕ ਸਾਹਿਬ ਜੀ, ਤੁਸੀਂ ਸੱਚ ਹੀ ਆਖਦੇ ਸੀ, ਜੋ ਕਰਤਾਰ ਕਰਦਾ ਹੈ ਸਭ ਠੀਕ ਕਰਦਾ ਹੈ, ਮੌਤ ਵੀ ਉਸ ਦੀ ਇੱਕ ਦਾਤ ਹੈ। Guru Nanak ਸਾਹਿਬ ਜੀ ਦੇ ਸਿੱਖ ਹੋਣ ਕਰਕੇ ਘਰ ਵਿੱਚ ਵੀ Sikhi ਸੀ ਅਤੇ ਗੁਰੂ ਜੀ ਤੇ ਗੁਰੂ ਕੀ ਸਿੱਖ ਵੀ ਭਾਈ ਦੋਦੇ ਨੂੰ ਮਿਲਣ ਵਾਸਤੇ ਆਉਂਦੇ ਸਨ। ਭਾਈ ਦੋਦਾ ਕਹਿਣ ਲੱਗਾ, ਗੁਰੂ ਕੇ ਸਿੱਖੋ, ਪਤਾ ਕਰੋ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਤੇ ਹੁਣ ਕੌਣ ਵਿਰਾਜਮਾਨ ਹੈ ਤੇ ਉਹ ਕਿੱਥੇ ਹਨ ਇਸ ਸਮੇਂ। ਸਿੱਖਾਂ ਨੇ ਜਦੋਂ ਪਤਾ ਕੀਤਾ ਤਾਂ ਦੱਸਿਆ, ਗੁਰੂ ਹਰਗੋਬਿੰਦ ਸਾਹਿਬ ਜੀ ਹਨ Guru Nanak ਸਾਹਿਬ ਜੀ ਦੀ ਗੱਦੀ ਤੇ ਬਿਰਾਜਮਾਨ। ਕਈ ਇਤਿਹਾਸਕਾਰ ਗੁਰੂ ਅਰਜਨ ਸਾਹਿਬ ਜੀ ਦੱਸਦੇ ਹਨ। ਖੈਰ, ਸਿੱਖਾਂ ਨੇ ਦੱਸਿਆ ਕਿ ਗੁਰੂ ਇਸ ਸਮੇਂ ਗੁਰਦਾਸਪੁਰ ਦੀ ਧਰਤੀ ਤੇ ਹੀ ਵਿਚਰ ਰਹੇ ਹਨ। ਭਾਈ ਦੋਦੇ ਨੇ ਸਿੱਖਾਂ ਨੂੰ ਬੇਨਤੀ ਕੀਤੀ, ਮੇਰਾ ਮੰਜਾ ਉਠਾ ਕੇ ਗੁਰੂ ਜੀ ਕੋਲ ਲੈ ਕੇ ਚੱਲੋ। ਜਦੋਂ ਸਿੱਖ ਭਾਈ ਦੋਦੇ ਨੂੰ ਮੰਜੇ ਸਮੇਤ ਗੁਰੂ ਜੀ ਪਾਸ ਲੈ ਕੇ ਆਏ ਤਾਂ ਭਾਈ ਦੋਦੇ ਨੇ ਗੁਰੂ ਸਾਹਿਬ ਨੂੰ ਸਾਰੀ ਗੱਲ ਦੱਸੀ ਤੇ ਹੁਣ ਆਪਣੀ ਮਰਨ ਦੀ ਇੱਛਾ ਵੀ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਸਿੱਖਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਲਈ ਆਖਿਆ। ਸਿੱਖ ਜਦੋਂ ਦੇਗ ਲੈ ਕੇ ਆਇਆ, ਅਰਦਾਸੀਏ ਸਿੱਖ ਨੇ ਗੁਰੂ ਜੀ ਅੱਗੇ ਭਾਈ ਦੋਦੇ ਦੇ ਨਮਿਤ ਅਰਦਾਸ ਕੀਤੀ। ਗੁਰੂ ਜੀ ਨੇ ਕੜਾਹ ਪ੍ਰਸ਼ਾਦ ਨੂੰ ਭੋਗ ਲਾਇਆ ਤੇ ਬਾਅਦ ਵਿੱਚ ਭਾਈ ਦੋਦੇ ਨੂੰ ਦੇਗ ਦੇਣ ਦਾ ਹੁਕਮ ਦਿੱਤਾ। ਜਿਵੇਂ ਹੀ ਭਾਈ ਦੋਦੇ ਨੇ ਦੇਗ ਛਕੀ, ਉਸੇ ਸਮੇਂ ਭਾਈ ਦੋਦਾ ਸਰੀਰ ਛੱਡ ਕੇ ਸੱਚਖੰਡ ਜਾ ਬਿਰਾਜਿਆ। ਇਸ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ, ਜੋ WaheGuru ਕਰਦਾ ਹੈ ਠੀਕ ਕਰਦਾ ਹੈ। ਅਸੀਂ ਮੋਹ ਦੇ ਬੱਝੇ ਪਰਿਵਾਰ ਦਾ ਦੁੱਖ ਦੇਖ ਕੇ ਦੁਖੀ ਹੁੰਦੇ ਹਾਂ ਤੇ WaheGuru ਨੂੰ ਕਈ ਕੁਝ ਬੋਲਦੇ ਹਾਂ। ਜਦੋਂ ਅਸੀਂ ਉਸ ਦਾ ਹੁਕਮ ਮੰਨ ਕੇ ਉਸ ਦੀ ਰਜ਼ਾ ਵਿੱਚ ਆ ਗਏ, ਉਸ ਸਮੇਂ ਸਾਡਾ ਲੋਕ ਸੁਖੀ ਅਤੇ ਪਰਲੋਕ ਸੁਹੇਲਾ ਹੋ ਜਾਵੇਗਾ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।